bhagwant mann ਸਾਹਿਬ ਦੀ ਸਰਕਾਰ ਦਾ ਇੱਕ ਨਵਾਂ ਕਾਰਨਾਮਾ, ਚੋਣ ਜ਼ਾਬਤੇ ਦੌਰਾਨ 2500 ਕਰੋੜ ਦਾ ਲੋਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਜਿਹੜਾ ਕਿ 2037 ਤੱਕ ਭਰਨਾ। ਮੈਂ ਮੁੱਖ ਮੰਤਰੀ bhagwant mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਤਾਂ ਤੁਹਾਡੀ 2027 ਤੱਕ ਹੈ ਤੇ ਜਿਹੜੇ ਹਾਲਾਤ ਨੇ, ਪਤਾ ਨਹੀਂ 27 ਤੋਂ ਪਹਿਲਾਂ ਹੀ ਲੋਕਾਂ ਨੇ ਤੁਹਾਨੂੰ ਉਰੋਂ ਭਜਾ ਦੇਣਾ, ਤੇ 37 ਤੱਕ ਦਾ ਲੋਨ। ਕੋਈ ਵੱਡਾ ਹਾਈਵੇ ਤੁਸੀਂ ਨਹੀਂ ਬਣਾਇਆ, ਹਸਪਤਾਲ ਤੁਸੀਂ ਨਹੀਂ ਬਣਾਇਆ, ਵੱਡਾ ਕੋਈ ਕਾਲਜ ਨਹੀਂ ਬਣਾਇਆ। ਇਹ 75,000 ਕਰੋੜ ਲਾਇਆ ਕਿੱਥੇ? ਅਰਵਿੰਦ ਕੇਜਰੀਵਾਲ ਨੂੰ ਜਾਂ ਤਾਂ ਹੈਲੀਕਾਪਟਰਾਂ 'ਚ ਘੁਮਾਉਣ ਦੇ ਲਈ ਜਾਂ ਸਾਰੇ ਦੇਸ਼ ਦੇ ਵਿੱਚ ਇੱਕ ਇੱਕ ਪੇਜ ਦਾ ਇਸ਼ਤਿਹਾਰ ਜਿਹੜਾ ਲਾਇਆ। ਸੋ ਤੁਹਾਡੇ ਦਾਅਵਿਆਂ ਦੀ ਤਾਂ ਫੂਕ ਨਿਕਲੀ ਨਿਕਲੀ, ਤੁਸੀਂ ਤਾਂ ਪੰਜਾਬ ਦੀ ਫੂਕ ਕੱਢਣ ਤੇ ਲੱਗੇ ਹੋ।
ਲੋਨ ਲੈ ਲੈ ਕੇ ਸਰਕਾਰ ਚਲਾਈ ਹੈ ਤੇ 80,000 ਕਰੋੜ ਦਾ ਲੋਨ 2 ਸਾਲਾਂ ਦੇ ਵਿੱਚ ਲੈ ਚੁੱਕੇ ਹੈ।
2500 ਕਰੋੜ ਦਾ ਤਾਂ ਚੰਨੀ ਸਾਹਿਬ ਚੋਣ ਜਾਬਤੇ ਦੇ ਵਿੱਚ ਵੀ ਜਦੋਂ ਮੁੱਖ ਮੰਤਰੀ ਸੀ, ਮੈਨੂੰ ਲੱਗਦਾ ਘਪਲੇ ਕਰਕੇ ਹੋਣਗੇ। ਉਹਨਾਂ ਦੇ ਭਾਣਜੇ ਦੇ ਘਰੋਂ ਜਿਹੜਾ ਫੜਿਆ ਗਿਆ, ਜਿਹਦਾ ਹਜੇ ਤੱਕ ਮੈਨੂੰ ਲੱਗਦਾ ਪਤਾ ਨਹੀਂ ਕੀ ਬੀਜੇਪੀ ਨਾਲ ਸੈਟਿੰਗ ਕੀਤੀ ਆ। ਸਾਡੇ ਬੰਦਿਆਂ ਜਿਨ੍ਹਾਂ ਦੇ ਘਰੋਂ ਕਦੇ ਰੁਪਈਆ ਵੀ ਨਹੀਂ ਮਿਲਿਆ, ਸਾਡੇ ਤਿੰਨ ਤਿੰਨ ਵਾਰੀਆਂ ਦੇ ਮੁੱਖ ਮੰਤਰੀ ਅੰਦਰ ਕਰ ਰੱਖੇ ਆ।
ਚੋਣ ਜ਼ਾਬਤੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2500 ਕਰੋੜ ਰੁਪਏ ਦਾ ਹੋਰ ਕਰਜ਼ਾ ਲੈ ਲਿਆ ਹੈ। ਇਹ ਕਰਜ਼ਾ ਸਰਕਾਰ ਨੇ 2037 ਤੱਕ ਵਾਪਸ ਕਰਨਾ ਹੈ। ਇਸ ਦਾ ਖੁਲਾਸਾ ਕੀਤਾ ਗਿਆ ਅਕਾਲੀ ਦਲ ਤੇ ਕਾਂਗਰਸ ਦੇ ਵੱਲੋਂ। ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਮੌਜੂਦਾ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ। ਉਹਨਾਂ ਕਿਹਾ ਕਿ 2 ਸਾਲਾਂ ਦੇ ਕਾਰਜਕਾਲ 'ਚ 35,000 ਕਰੋੜ ਰੁਪਏ ਦਾ ਕਰਜ਼ਾ ਮਾਨ ਸਰਕਾਰ ਲੈ ਚੁੱਕੀ ਹੈ, ਪਰ ਇਸ ਦਾ ਹਿਸਾਬ ਕੋਈ ਨਹੀਂ ਹੈ। ਮਾਨ ਸਰਕਾਰ ਨੇ ਨਾ ਤਾਂ ਕੋਈ ਨਵਾਂ ਹਾਈਵੇ ਤਿਆਰ ਕੀਤਾ ਤੇ ਨਾ ਹੀ ਪੰਜਾਬ ਦਾ ਕੋਈ ਵਿਕਾਸ ਕੀਤਾ ਹੈ। ਉਹਨਾਂ ਕਿਹਾ ਕਿ ਇਸ ਦਾ ਹਿਸਾਬ ਪੰਜਾਬੀ ਚੋਣਾਂ ਦੇ ਵਿੱਚ ਜ਼ਰੂਰ ਲੈਣਗੇ।
bhagwant mann ਸਾਹਿਬ ਦੀ ਸਰਕਾਰ ਦਾ ਇੱਕ ਨਵਾਂ ਕਾਰਨਾਮਾ, ਚੋਣ ਜ਼ਾਬਤੇ ਦੌਰਾਨ 2500 ਕਰੋੜ ਦਾ ਲੋਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਜਿਹੜਾ ਕਿ 2037 ਤੱਕ ਭਰਨਾ। ਮੈਂ ਮੁੱਖ ਮੰਤਰੀ bhagwant mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਤਾਂ ਤੁਹਾਡੀ 2027 ਤੱਕ ਹੈ ਤੇ ਜਿਹੜੇ ਹਾਲਾਤ ਨੇ, ਪਤਾ ਨਹੀਂ 27 ਤੋਂ ਪਹਿਲਾਂ ਹੀ ਲੋਕਾਂ ਨੇ ਤੁਹਾਨੂੰ ਉਰੋਂ ਭਜਾ ਦੇਣਾ, ਤੇ 37 ਤੱਕ ਦਾ ਲੋਨ। ਔਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ 2 ਸਾਲਾਂ ਦੇ ਵਿੱਚ 75,000 ਕਰੋੜ ਦੇ ਲੋਨ ਤੱਕ ਤੁਹਾਡੀ ਸਰਕਾਰ ਪਹੁੰਚ ਚੁੱਕੀ ਹੈ। ਕੋਈ ਵੱਡਾ ਹਾਈਵੇ ਤੁਸੀਂ ਨਹੀਂ ਬਣਾਇਆ, ਹਸਪਤਾਲ ਤੁਸੀਂ ਨਹੀਂ ਬਣਾਇਆ, ਵੱਡਾ ਕੋਈ ਕਾਲਜ ਨਹੀਂ ਬਣਾਇਆ। ਇਹ 75,000 ਕਰੋੜ ਲਾਇਆ ਕਿੱਥੇ? ਅਰਵਿੰਦ ਕੇਜਰੀਵਾਲ ਨੂੰ ਜਾਂ ਤਾਂ ਹੈਲੀਕਾਪਟਰਾਂ 'ਚ ਘੁਮਾਉਣ ਦੇ ਲਈ ਜਾਂ ਸਾਰੇ ਦੇਸ਼ ਦੇ ਵਿੱਚ ਇੱਕ ਇੱਕ ਪੇਜ ਦਾ ਇਸ਼ਤਿਹਾਰ ਜਿਹੜਾ ਲਾਇਆ ਅਰਵਿੰਦ ਕੇਜਰੀਵਾਲ ਦੇ ਮਗਰ, ਮਿਜ਼ੋਰਮ, ਨਾਗਾਲੈਂਡ, ਕੇਰਲਾ, ਮਨੀਪੁਰ।
ਤੇ ਹਾਲਾਤ ਇਹ ਬਣੇ ਕਿ ਜੀ ਅਰਵਿੰਦ ਕੇਜਰੀਵਾਲ ਤਾਂ ਜੇਲ੍ਹ ਦੇ ਵਿੱਚ ਬੈਠਾ ਹੈ, ਪੰਜਾਬ ਤੁਸੀਂ ਲੁਟਾਤਾ, ਲੋਕ ਅੱਜ ਤੁਹਾਨੂੰ ਲੱਭਦੇ ਫਿਰਦੇ ਨੇ, ਤੁਹਾਨੂੰ ਮੈਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਵੜਨਾ ਔਖਾ ਹੋਇਆ ਪਿਆ ਆਮ ਆਦਮੀ ਪਾਰਟੀ ਦਾ। ਇਹ ਹਾਲਾਤ ਸੀ। ਔਰ ਦਾਅਵੇ ਕੀ ਸੀ? ਓਕੇ ਜੀ, ਅਸੀਂ 50,000 ਕਰੋੜ ਤਾਂ ਇੱਕ ਸਾਲ 'ਚ ਹੀ ਕਮਾ ਲਿਆ ਕਰਾਂਗੇ, ਰੇਤੇ ਚੋਂ ਇੰਨਾ ਕੱਢ ਲਾਂਗੇ, ਐਕਸਾਈਜ਼ ਚੋਂ ਐਡਾ ਕੱਢ ਲਾਂਗੇ। ਸੋ ਤੁਹਾਡੇ ਦਾਅਵਿਆਂ ਦੀ ਤਾਂ ਫੂਕ ਨਿਕਲੀ ਨਿਕਲੀ, ਤੁਸੀਂ ਤਾਂ ਪੰਜਾਬ ਦੀ ਫੂਕ ਕੱਢਣ ਤੇ ਲੱਗੇ ਹੋ। bhagwant mann ਸਾਹਿਬ, ਅੱਜ ਪੰਜਾਬ ਦੀ ਜਨਤਾ ਜਵਾਬ ਮੰਗਦੀ ਹੈ ਔਰ ਖਾਸ ਕਰਕੇ ਚੋਣ ਜ਼ਾਬਤੇ ਦੇ ਦੌਰਾਨ ਜਿਹੜਾ 2500 ਕਰੋੜ ਦਾ ਲੋਨ ਲਿਆ, ਕਿਉਂਕਿ ਤਨਖਾਹਾਂ ਤੁਸੀਂ ਮੁਲਾਜ਼ਮਾਂ ਨੂੰ ਦੇ ਨਹੀਂ ਰਹੇ। ਲਾਅ ਐਂਡ ਆਰਡਰ ਦਾ ਪੰਜਾਬ ਦੇ ਵਿੱਚ ਪਹਿਲਾਂ ਹੀ ਬੁਰਾ ਹਾਲ ਹੈ, ਪੁਲਿਸ ਮੁਲਾਜ਼ਮਾਂ ਤੱਕ ਨੂੰ 2 ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ, ਇਹਦੀ ਕੀ ਜਵਾਬਦੇਹੀ?
ਦੂਜੇ ਪਾਸੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਮਾਨ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਨੇ ਵੀ 2500 ਕਰੋੜ ਰੁਪਏ ਦੇ ਕਰਜ਼ੇ ਤੇ ਸਵਾਲ ਖੜੇ ਕੀਤੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਅੱਜ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਹੈ ਸਰਕਾਰ ਦੇ। ਬਹੁਤ ਸਾਰੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ ਅਜੇ ਤੱਕ। ਖਾਸ ਤੌਰ ਤੇ ਪੁਲਿਸ ਵਾਲੇ, ਜ਼ਿਆਦਾਤਰ ਜਿਹੜੇ ਪੁਲਿਸ ਮੁਲਾਜ਼ਮ ਹੈ, ਅੱਜ 23 ਤਰੀਕ ਹੋ ਗਈ ਹੈ, ਅੱਜ ਤੱਕ ਤਨਖਾਹ ਨਹੀਂ ਮਿਲੀ। ਹੈਲਥ ਡਿਪਾਰਟਮੈਂਟ ਦੇ ਬਹੁਤ ਕਰਮਚਾਰੀਆਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ। ਜਿਹੜੀ ਸਰਕਾਰ ਕਹਿੰਦੀ ਹੈ ਕਿ ਸਾਡਾ ਖਜ਼ਾਨਾ ਭਰਿਆ ਹੋਇਆ, ਅੱਗੇ ਕਦੇ ਨਹੀਂ ਹੋਇਆ ਕਿ ਪਹਿਲੀ ਤਰੀਕ ਨੂੰ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲੇ, ਪਰ ਇਹ ਸਰਕਾਰ ਦੇ ਵਿੱਚ 23 ਤਰੀਕ ਤੱਕ ਤਨਖਾਹ ਨਹੀਂ ਮਿਲੀ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਅੰਦਰੋਂ ਖੋਖਲੇ ਹੋਏ ਹੋਏ ਹੈ। ਲੋਨ ਲੈ ਲੈ ਕੇ ਸਰਕਾਰ ਚਲਾਈ ਹੈ ਤੇ 80,000 ਕਰੋੜ ਦਾ ਲੋਨ 2 ਸਾਲਾਂ ਦੇ ਵਿੱਚ ਲੈ ਚੁੱਕੇ ਹੈ ਤੇ ਪੰਜਾਬ ਨੂੰ ਕਰਜ਼ਈ ਤਾਂ ਬਣਾ ਹੀ ਰਹੇ ਹੈ, ਲੇਕਿਨ ਅੱਜ ਅਰਥ ਵਿਵਸਥਾ ਇੰਨੀ ਡਾਵਾਂਡੋਲ ਹੋ ਗਈ ਹੈ ਕਿ ਲੋਕ, ਸਾਡੇ ਕਰਮਚਾਰੀਆਂ ਦੀ ਤਨਖਾਹ ਨਹੀਂ ਮਿਲ ਰਹੀ, ਉਹਨਾਂ ਦੇ ਘਰਾਂ ਦੇ ਜਿਹੜੇ ਕੰਮ ਹੈ ਉਹ ਚੱਲਣੇ ਔਖੇ ਹੋਏ ਵੇ ਹੈ।
ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦੇ ਇਹਨਾਂ ਸਵਾਲਾਂ ਦੇ ਉੱਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਵੀ ਮੋੜਵਾਂ ਜਵਾਬ ਦਿੱਤਾ ਗਿਆ ਹੈ। ਉਹਨੇ ਕਿਹਾ ਕਿ ਜੇਕਰ ਕਰਜ਼ਾ ਲਿਆ ਏ ਤਾਂ ਉਹ ਕੰਮ ਕਰਨ ਲਈ ਲਿਆ ਏ, ਚਰਨਜੀਤ ਸਿੰਘ ਚੰਨੀ ਵਾਂਗ ਨਹੀਂ ਕਿ 2022 ਦੇ ਚੋਣ ਜ਼ਾਬਤੇ ਵਿੱਚ ਜਿਵੇਂ ਉਹਨਾਂ ਨੇ ਘਪਲਾ ਕੀਤਾ ਸੀ, ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰ ਦੇ ਵਿੱਚੋਂ 10 ਕਰੋੜ ਰੁਪਏ ਮਿਲੇ ਸੀ। ਮੀਤ ਹੇਅਰ ਨੇ ਕਿਹਾ ਕਿ ਇਹਨਾਂ ਦੀ ਭਾਜਪਾ ਨਾਲ ਪਤਾ ਨਹੀਂ ਕੀ ਸੈਟਿੰਗ ਆ, ਜੋ ਇਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਹੋ ਰਹੀ।
2500 ਕਰੋੜ ਦਾ ਤਾਂ ਚੰਨੀ ਸਾਹਿਬ ਚੋਣ ਜਾਬਤੇ ਦੇ ਵਿੱਚ ਵੀ ਜਦੋਂ ਮੁੱਖ ਮੰਤਰੀ ਸੀ, ਮੈਨੂੰ ਲੱਗਦਾ ਘਪਲੇ ਕਰ ਗਏ ਹੋਣਗੇ। 10 ਕਰੋੜ ਰੁਪਈਆ ਤਾਂ ਉਹਨਾਂ ਦੇ ਭਾਣਜੇ ਦੇ ਘਰੋਂ ਜਿਹੜਾ ਫੜਿਆ ਗਿਆ, ਜਿਹਦਾ ਹਜੇ ਤੱਕ ਮੈਨੂੰ ਲੱਗਦਾ ਪਤਾ ਨਹੀਂ ਕੀ ਬੀਜੇਪੀ ਨਾਲ ਸੈਟਿੰਗ ਕੀਤੀ ਆ। ਸਾਡੇ ਬੰਦਿਆਂ ਜਿਨ੍ਹਾਂ ਦੇ ਘਰੋਂ ਕਦੇ ਰੁਪਈਆ ਵੀ ਨਹੀਂ ਮਿਲਿਆ, ਸਾਡੇ ਤਿੰਨ ਤਿੰਨ ਵਾਰੀਆਂ ਦੇ ਮੁੱਖ ਮੰਤਰੀ ਅੰਦਰ ਕਰ ਰੱਖੇ ਆ ਤੇ ਚੰਨੀ ਸਾਹਿਬ ਮੌਜ ਨਾਲ ਲੁੱਡੀਆਂ ਪਾਉਂਦੇ ਫਿਰਦੇ ਆ, ਕਦੇ ਕੁਛ ਕਰਦੇ, ਕਦੇ ਕੁਛ। ਸੋ ਚੰਨੀ ਸਾਹਿਬ ਕੀ ਕਹਿੰਦੇ ਕੀ ਨਾ, ਉਹਦਾ ਲੋਕਾਂ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਦੱਸ ਦਿੱਤਾ। ਜੇ ਚੰਨੀ ਸਾਹਿਬ ਬਹੁਤ ਇਮਾਨਦਾਰ ਹੁੰਦੇ, ਬਹੁਤ ਉਹਨਾਂ ਨੇ ਕੰਮ ਕਰੇ ਹੁੰਦੇ, ਚਲੋ ਭਦੌੜ ਤਾਂ ਬਾਹਰਲਾ ਹਲਕਾ ਸੀ, ਲੋਕਾਂ ਨੇ ਜਿੱਥੇ ਪਹਿਲਾਂ ਲੜੇ, ਇਲੈਕਸ਼ਨ ਜਿੱਤੇ, ਉਹ ਚਮਕੌਰ ਸਾਹਿਬ ਤੋਂ ਮੰਜੀ ਠੋਕਤੀ। ਸੋ ਲੋਕ ਬੜੇ ਸਿਆਣੇ ਆ, ਸਾਰਾ ਕੁਝ ਜਾਣਦੇ ਆ। ਲੋਕਾਂ ਨੇ 2022 ਦੀਆਂ ਚੋਣਾਂ 'ਚ ਵੀ ਦੱਸਿਆ ਤੇ ਹੁਣ ਵੀ ਜਿੱਥੋਂ ਐਤਕੀ ਐਮਪੀ ਦੀ ਇਲੈਕਸ਼ਨ ਚੰਨੀ ਸਾਹਿਬ ਲੜ ਰਹੇ ਆ, ਕਦੇ ਕੁੜਮ ਛੱਡ ਕੇ ਭੱਜ ਜਾਂਦਾ, ਸਾਰੀ ਕਾਂਗਰਸ ਮੈਨੂੰ ਲੱਗਦਾ ਉੱਥੋਂ ਚੰਨੀ ਸਾਹਿਬ ਨੇ ਖਾਲੀ ਕਰ ਦੇਣੀ ਹੈ। ਹੈਂ, ਮਤਲਬ ਕਿ ਹਰੇਕ ਕਿਤੇ ਜਾ ਕੇ ਯਾਰ ਬੰਦਾ ਕੁਛ ਨਾ ਕੁਛ, ਮੇਰਾ ਕਹਿੰਦਾ ਹੁਣ ਬਾਪੂ ਇੱਥੇ ਜਲੰਧਰੀ ਕੰਮ ਕਰਦਾ ਸੀ। ਸੋ ਲੋਕ ਜਿਹੜੀ ਨਾ ਮਤਲਬ ਕਿ ਏਡੇ ਭੋਲੇ ਨਹੀਂ ਹੁੰਦੇ। ਜਲੰਧਰ ਵਾਲੇ ਤਾਂ ਚਲੋ ਵੈਸੇ ਐਡਵਾਂਸਡ ਏਰੀਆ, ਬੜੇ ਪੜ੍ਹੇ ਲਿਖੇ ਲੋਕ ਨੇਗੇ, ਹਨਾ। ਇੱਥੇ ਜਦੋਂ ਮਾਲਵੇ ਵਾਲੇ ਕਹਿ ਲਓ, ਜਿਨ੍ਹਾਂ ਨੂੰ ਭੋਲੇ ਸਿੱਧੇ ਸਾਦੇ ਲੋਕ ਕਿਹਾ ਜਾਂਦਾ, ਉਹ ਨਹੀਂ ਪਿੱਛੇ ਲੱਗੇ ਤਾਂ ਦੁਆਬੇ ਵਾਲੇ 100% ਜਿਹੜੀ ਛਾਲ ਆ ਉਹ ਚੁਕਾਉਣਗੇ।
ਦੱਸਿਆ ਜਾ ਰਿਹਾ ਕਿ ਮਾਨ ਸਰਕਾਰ ਦੇ ਵੱਲੋਂ 2500 ਕਰੋੜ ਰੁਪਏ ਦਾ ਹੋਰ ਕਰਜ਼ਾ ਲੈ ਲਿਆ ਗਿਆ ਹੈ, ਜਿਸ ਨੂੰ ਸਾਲ 2037 ਤੱਕ ਵਾਪਸ ਕਰਨਾ ਹੈ। ਦੱਸ ਦਈਏ ਕਿ ਇਸ ਕਰਜ਼ੇ ਨੂੰ ਲੈ ਕੇ ਹੁਣ ਅਕਾਲੀ ਦਲ ਅਤੇ ਕਾਂਗਰਸ ਦੇ ਵੱਲੋਂ ਮਾਨ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਪਤਾ ਨਹੀਂ ਇਸ ਕਰਜ਼ੇ ਦਾ ਸਰਕਾਰ ਦੇ ਵੱਲੋਂ ਕੀ ਕੀਤਾ ਜਾ ਰਿਹਾ, ਜਦਕਿ ਪੁਲਿਸ ਮੁਲਾਜ਼ਮਾਂ ਨੂੰ 2 ਮਹੀਨਿਆਂ ਤੋਂ ਤਨਖਾਹ ਵੀ ਨਹੀਂ ਮਿਲੀ। Bureau report, Punjabi Lok channel.